ਆਪਣਾ ਜੋ ਮਰਜ਼ੀ ਆ ਕਰ, ਤੇਰੇ ਨਾਲ ਧੱਕਾ ਗਿਆ ਨਾ ਢੱਡਰੀਆਂ ਵਾਲਾ।
ਲੈ ਲੈ ਲੈ, ਇਹ ਫੈਸਲਾ ਤੈਂ ਥੋੜੀ ਕਰਨਾ ਵਾ, ਨਾ ਹੋਰ ਕਿਸੇ ਨੇ ਕਰਨਾ।
ਨਹੀਂ, ਨਹੀਂ, ਨਹੀਂ,
ਰੇਡੀਓ ਤੇ, ਰੇਡੀਓ ਸ਼ਨੀਵਾਰ ਨੂੰ ਪ੍ਰੋਗਰਾਮ ਹੈ, ਸ਼ਨੀਵਾਰ ਨੂੰ ਫੋਨ ਕਰਕੇ ਗੱਲ ਕਰਿਓ, ਠੀਕ ਹੈ?
ਇਹ ਗੱਲ ਤਾਂ ਸੁਣ ਮੇਰੀ।
ਤੇ ਕੋਈ ਨਹੀਂ, ਸਾਰੇ ਸੁਣਨਗੇ ਉਸ ਵੇਲੇ।
ਇਹ ਚਲੋ ਉਹ ਤਾਂ ਕਰ ਲਾਂਗੇ, ਮੇਰੀ ਗੱਲ ਤਾਂ ਸੁਣ। ਧੱਕਾ ਕਰ ਗਿਆ ਤੇਰੇ ਨਾਲ ਹਨਾ। ਵੇਖ ਤੂੰ ਕਿੰਨਾ ਜ਼ੋਰ ਤੂੰ ਲਾਇਆ ਢੱਡਰੀਆਂ ਵਾਲੇ ਦੇ ਮਗਰ ਹਨਾ।
ਕਿੱਦਾਂ ਕਿੱਦਾਂ?
ਤੇ ਅੱਜ ਉਹ ਚਲੋ ਉਹ ਤਾਂ ਵੋਟਾਂ ਖਾਤਰ ਹੋਇਆ, ਸਾਨੂੰ ਵੀ ਪਤਾ, ਪਰ ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ ਅੱਗੇ ਪੇਸ਼ ਤਾਂ ਹੋ ਗਿਆ ਨਾ ਜਾ ਕੇ।
ਤੇ ਹੁਣ ਤੈਨੂੰ ਕੀ ਪਤਾ ਕੀ ਹੋਇਆ? ਨਹੀਂ ਨਹੀਂ ਨਹੀਂ, ਤੈਨੂੰ ਵਿਚਲੀ ਗੱਲ ਦਾ, ਤੈਨੂੰ ਵਿਚਲੀ ਗੱਲ
ਜਿਹਨੂੰ ਬਿਲਡਿੰਗ ਕਹਿੰਦਾ ਸੀ, ਜਿਹਨੂੰ ਇਮਾਰਤ, ਉਹ ਤਾਂ ਸਾਨੂੰ ਪਤਾ ਵੋਟਾਂ ਦੀ ਖਾਤਰ ਹੋਇਆ, ਉਹ ਅਸੀਂ ਜਾਣਦੇ ਹਾਂ ਸਾਰਾ ਕੁਝ।
ਦਾ ਨਹੀਂ ਨਾ ਪਤਾ, ਵਿਚਲੀ ਗੱਲ ਦਾ ਨਹੀਂ ਪਤਾ।
ਪਰ ਗੱਲ ਤਾਂ ਇਹ ਕਰ ਵੀ ਖੜ ਤਾਂ ਗਿਆ ਨਾ ਜਾ ਕੇ ਉੱਥੇ ਜਿਹਨੂੰ ਬਿਲਡਿੰਗ ਕਹਿੰਦਾ ਸੀ।
ਨਹੀਂ, ਉਹ ਰੇਲ, ਸਾਡੀ ਰੇਲ ਬਹੁਤ ਬਣਾਉਣੀ, ਦੇਖਿਓ ਸਹੀ ਹੁਣ ਸਾਰਿਆਂ ਨੇ ਤੁਹਾਨੂੰ।
ਤੂੰ ਤੁਹਾਡੀ ਕੀ ਰੇਲ ਬਣਾਉਣੀ ਆ ਉਹਨੇ? ਡਾਂਗ ਸਾਡੇ ਕੋਲ ਹੀ ਆ, ਜਦੋਂ ਵਿਗੜੂ ਫਿਰ ਫੜ ਲਾਂਗੇ।
ਨਾ ਨਾ, ਮੈਂ ਤੁਹਾਨੂੰ ਢਾਹ ਚਰਨ ਘਾਹ ਚਰਨ ਤਾਂ ਬਿਲਕੁਲ ਤੁਸੀਂ ਤਾਂ ਅਵਾਰਾ ਪਸ਼ੂਆਂ ਵੀ ਜਿੱਥੇ ਮਰਜ਼ੀ ਸੇਧੋ।
ਸਾਨੂੰ ਕੀ ਘਾਹ ਚਰ ਲਾਉਣਾ। ਪਰ ਯਾਰ ਜੋ ਮਰਜ਼ੀ ਆ ਨੇਕੀ, ਸਾਰੀਆਂ ਗੱਲਾਂ ਇੱਕ ਪਾਸੇ ਆ।
ਕੋਈ ਨੀ, ਸ਼ਨੀਵਾਰ ਗੱਲ ਕਰਾਂਗੇ ਆਪਾਂ, ਉਹ ਸ਼ਨੀਵਾਰ ਗੱਲ ਕਰਾਂਗੇ, ਉਹਦੇ ਸ਼ਨੀਵਾਰ ਕਰਾਂਗੇ ਗੱਲ।
ਮੇਰੀ ਗੱਲ ਸੁਣ, ਭੱਜਿਆ ਨਾ ਕਰ ਨੇਕੀ, ਭੱਜਿਆ ਨਾ ਕਰ ਯਾਰ। ਯਾਰ ਤੂੰ ਕਲਪ ਜਾਨਾ ਛੇਤੀ ਆ ਤੇ ਵੀਡੀਓ ਆਪਣਾ ਜੋ ਮਰਜ਼ੀ ਆ ਕਰ, ਤੇਰੇ ਨਾਲ ਧੱਕਾ ਗਿਆ ਨਾ ਢੱਡਰੀਆਂ ਵਾਲਾ।
ਲੈ ਲੈ ਲੈ, ਇਹ ਫੈਸਲਾ ਤੈਂ ਥੋੜੀ ਕਰਨਾ ਵਾ, ਨਾ ਹੋਰ ਕਿਸੇ ਨੇ ਕਰਨਾ।
ਨਹੀਂ, ਨਹੀਂ, ਨਹੀਂ,
ਰੇਡੀਓ ਤੇ, ਰੇਡੀਓ ਸ਼ਨੀਵਾਰ ਨੂੰ ਪ੍ਰੋਗਰਾਮ ਹੈ, ਸ਼ਨੀਵਾਰ ਨੂੰ ਫੋਨ ਕਰਕੇ ਗੱਲ ਕਰਿਓ, ਠੀਕ ਹੈ?
ਇਹ ਗੱਲ ਤਾਂ ਸੁਣ ਮੇਰੀ।
ਤੇ ਕੋਈ ਨਹੀਂ, ਸਾਰੇ ਸੁਣਨਗੇ ਉਸ ਵੇਲੇ।
ਇਹ ਚਲੋ ਉਹ ਤਾਂ ਕਰ ਲਾਂਗੇ, ਮੇਰੀ ਗੱਲ ਤਾਂ ਸੁਣ। ਧੱਕਾ ਕਰ ਗਿਆ ਤੇਰੇ ਨਾਲ ਹਨਾ। ਵੇਖ ਤੂੰ ਕਿੰਨਾ ਜ਼ੋਰ ਤੂੰ ਲਾਇਆ ਢੱਡਰੀਆਂ ਵਾਲੇ ਦੇ ਮਗਰ ਹਨਾ।
ਕਿੱਦਾਂ ਕਿੱਦਾਂ?
ਤੇ ਅੱਜ ਉਹ ਚਲੋ ਉਹ ਤਾਂ ਵੋਟਾਂ ਖਾਤਰ ਹੋਇਆ, ਸਾਨੂੰ ਵੀ ਪਤਾ, ਪਰ ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ ਅੱਗੇ ਪੇਸ਼ ਤਾਂ ਹੋ ਗਿਆ ਨਾ ਜਾ ਕੇ।
ਤੇ ਹੁਣ ਤੈਨੂੰ ਕੀ ਪਤਾ ਕੀ ਹੋਇਆ? ਨਹੀਂ ਨਹੀਂ ਨਹੀਂ, ਤੈਨੂੰ ਵਿਚਲੀ ਗੱਲ ਦਾ, ਤੈਨੂੰ ਵਿਚਲੀ ਗੱਲ
ਜਿਹਨੂੰ ਬਿਲਡਿੰਗ ਕਹਿੰਦਾ ਸੀ, ਜਿਹਨੂੰ ਇਮਾਰਤ, ਉਹ ਤਾਂ ਸਾਨੂੰ ਪਤਾ ਵੋਟਾਂ ਦੀ ਖਾਤਰ ਹੋਇਆ, ਉਹ ਅਸੀਂ ਜਾਣਦੇ ਹਾਂ ਸਾਰਾ ਕੁਝ।
ਦਾ ਨਹੀਂ ਨਾ ਪਤਾ, ਵਿਚਲੀ ਗੱਲ ਦਾ ਨਹੀਂ ਪਤਾ।
ਪਰ ਗੱਲ ਤਾਂ ਇਹ ਕਰ ਵੀ ਖੜ ਤਾਂ ਗਿਆ ਨਾ ਜਾ ਕੇ ਉੱਥੇ ਜਿਹਨੂੰ ਬਿਲਡਿੰਗ ਕਹਿੰਦਾ ਸੀ।
ਨਹੀਂ, ਉਹ ਰੇਲ, ਸਾਡੀ ਰੇਲ ਬਹੁਤ ਬਣਾਉਣੀ, ਦੇਖਿਓ ਸਹੀ ਹੁਣ ਸਾਰਿਆਂ ਨੇ ਤੁਹਾਨੂੰ।
ਤੂੰ ਤੁਹਾਡੀ ਕੀ ਰੇਲ ਬਣਾਉਣੀ ਆ ਉਹਨੇ? ਡਾਂਗ ਸਾਡੇ ਕੋਲ ਹੀ ਆ, ਜਦੋਂ ਵਿਗੜੂ ਫਿਰ ਫੜ ਲਾਂਗੇ।
ਨਾ ਨਾ, ਮੈਂ ਤੁਹਾਨੂੰ ਢਾਹ ਚਰਨ ਘਾਹ ਚਰਨ ਤਾਂ ਬਿਲਕੁਲ ਤੁਸੀਂ ਤਾਂ ਅਵਾਰਾ ਪਸ਼ੂਆਂ ਵੀ ਜਿੱਥੇ ਮਰਜ਼ੀ ਸੇਧੋ।
ਸਾਨੂੰ ਕੀ ਘਾਹ ਚਰ ਲਾਉਣਾ। ਪਰ ਯਾਰ ਜੋ ਮਰਜ਼ੀ ਆ ਨੇਕੀ, ਸਾਰੀਆਂ ਗੱਲਾਂ ਇੱਕ ਪਾਸੇ ਆ।
ਕੋਈ ਨੀ, ਸ਼ਨੀਵਾਰ ਗੱਲ ਕਰਾਂਗੇ ਆਪਾਂ, ਉਹ ਸ਼ਨੀਵਾਰ ਗੱਲ ਕਰਾਂਗੇ, ਉਹਦੇ ਸ਼ਨੀਵਾਰ ਕਰਾਂਗੇ ਗੱਲ।
ਮੇਰੀ ਗੱਲ ਸੁਣ, ਭੱਜਿਆ ਨਾ ਕਰ ਨੇਕੀ, ਭੱਜਿਆ ਨਾ ਕਰ ਯਾਰ। ਯਾਰ ਤੂੰ ਕਲਪ ਜਾਨਾ ਛੇਤੀ ਆ ਤੇ ਵੀਡੀਓ ਆਪਣਾ ਜੋ ਮਰਜ਼ੀ ਆ ਕਰ, ਤੇਰੇ ਨਾਲ ਧੱਕਾ ਗਿਆ ਨਾ ਢੱਡਰੀਆਂ ਵਾਲਾ।
ਲੈ ਲੈ ਲੈ, ਇਹ ਫੈਸਲਾ ਤੈਂ ਥੋੜੀ ਕਰਨਾ ਵਾ, ਨਾ ਹੋਰ ਕਿਸੇ ਨੇ ਕਰਨਾ।
ਨਹੀਂ, ਨਹੀਂ, ਨਹੀਂ,
ਰੇਡੀਓ ਤੇ, ਰੇਡੀਓ ਸ਼ਨੀਵਾਰ ਨੂੰ ਪ੍ਰੋਗਰਾਮ ਹੈ, ਸ਼ਨੀਵਾਰ ਨੂੰ ਫੋਨ ਕਰਕੇ ਗੱਲ ਕਰਿਓ, ਠੀਕ ਹੈ?
ਇਹ ਗੱਲ ਤਾਂ ਸੁਣ ਮੇਰੀ।
ਨਹੀਂ, ਕੋਈ ਨਹੀਂ, ਸਾਰੇ ਸੁਣਨਗੇ ਉਸ ਵੇਲੇ।
ਇਹ ਚਲੋ ਉਹ ਤਾਂ ਕਰ ਲਾਂਗੇ, ਮੇਰੀ ਗੱਲ ਤਾਂ ਸੁਣ, ਧੱਕਾ ਕਰ ਗਿਆ ਤੇਰੇ ਨਾਲ ਹਨਾ। ਵੇਖ ਤੂੰ ਕਿੰਨਾ ਜ਼ੋਰ ਤੂੰ ਲਾਇਆ ਢੱਡਰੀਆਂ ਵਾਲੇ ਦੇ ਮਗਰ ਹਨਾ।
ਕਿੱਦਾਂ ਕਿੱਦਾਂ?
ਤੇ ਅੱਜ ਉਹ ਚਲੋ ਉਹ ਤਾਂ ਵੋਟਾਂ ਖਾਤਰ ਹੋਇਆ, ਸਾਨੂੰ ਵੀ ਪਤਾ, ਪਰ ਫਿਰ ਵੀ ਤਖਤ ਸਾਹਮਣੇ,
ਤੇ ਹੁਣ ਤੈਨੂੰ ਕੀ ਪਤਾ ਕੀ ਹੋਇਆ? ਨਹੀਂ ਨਹੀਂ ਨਹੀਂ, ਤੈਨੂੰ ਵਿਚਲੀ ਗੱਲ ਦਾ, ਤੈਨੂੰ ਵਿਚਲੀ ਗੱਲ ਦਾ,
ਫਿਰ ਵੀ ਤਖਤ ਸਾਹਮਣੇ ਅੱਗੇ ਪੇਸ਼ ਤਾਂ ਹੋ ਗਿਆ ਨਾ ਜਾ ਕੇ, ਜਿਹਨੂੰ ਬਿਲਡਿੰਗ ਕਹਿੰਦਾ ਸੀ, ਜਿਹਨੂੰ ਇਮਾਰਤ।
ਵਿਚਲੀ ਗੱਲ ਦਾ ਨਹੀਂ ਨਾ ਪਤਾ, ਵਿਚਲੀ ਗੱਲ ਦਾ ਨਹੀਂ ਪਤਾ।
ਉਹ ਤਾਂ ਸਾਨੂੰ ਪਤਾ ਵੋਟਾਂ ਦੀ ਖਾਤਰ ਹੋਇਆ, ਉਹ ਅਸੀਂ ਜਾਣਦੇ ਹਾਂ ਸਾਰਾ ਕੁਝ, ਪਰ ਗੱਲ ਤਾਂ ਇਹ ਕਰ ਵੀ ਖੜ ਤਾਂ ਗਿਆ ਨਾ ਜਾ ਕੇ ਉੱਥੇ ਜਿਹਨੂੰ ਬਿਲਡਿੰਗ ਕਹਿੰਦਾ ਸੀ।
ਮੈਂ ਉਹ ਰੇਲ, ਸਾਡੀ ਰੇਲ ਬਹੁਤ ਬਣਾਉਣੀ, ਦੇਖਿਓ ਸਹੀ ਹੁਣ ਸਾਰਿਆਂ ਤੁਹਾਨੂੰ।
ਤੂੰ ਛੋਡੀ ਕੀ ਰੇਲ ਬਣਾਉਣੀ ਆ ਉਹਨੇ, ਡਾਂਗ ਸਾਡੇ ਕੋਲ ਹੀ ਆ, ਜਦੋਂ ਵਿਗੜੂ ਫੇਰ ਫੜ ਲਾਂਗੇ।
ਨਾ ਨਾ ਨਾ, ਤੁਹਾਨੂੰ ਢਾਹ ਚਰਨ ਘਾਹ ਚਰਨ ਤਾਂ ਬਿਲਕੁਲ ਤੁਸੀਂ ਤਾਂ ਅਵਾਰਾ ਪਸ਼ੂਆਂ ਵੀ ਜਿੱਥੇ ਮਰਜ਼ੀ ਸੇਲੋ।
ਸਾਨੂੰ ਕੀ ਘਾਹ ਚਰ ਲਾਉਣਾ। ਪਰ ਯਾਰ ਜੋ ਮਰਜ਼ੀ ਆ ਨੇਕੀ, ਸਾਰੀਆਂ ਗੱਲਾਂ ਇੱਕ ਪਾਸੇ ਆ।
ਕੋਈ ਨੀ, ਸ਼ਨੀਵਾਰ ਗੱਲ ਕਰਾਂਗੇ ਆਪਾਂ, ਉਹ ਸ਼ਨੀਵਾਰ ਗੱਲ ਕਰਾਂਗੇ, ਉਹਦੇ ਸ਼ਨੀਵਾਰ ਕਰਾਂਗੇ ਗੱਲ।
ਮੇਰੀ ਗੱਲ ਸੁਣ, ਭੱਜਿਆ ਨਾ ਕਰ ਨੇਕੀ, ਭੱਜਿਆ ਨਾ ਕਰ ਯਾਰ। ਯਾਰ ਤੂੰ ਕਲਪ ਜਾਨਾ ਛੇਤੀ ਆ ਤੇਰੀ ਵੀਡੀਓ।